UK ਨੇ ਪੰਜਾਬ ਦੇ ਧਮਾਕਿਆਂ ਦੇ ਪਿੱਛੇ ਬ੍ਰਿਟਿਸ਼ ਫੌਜੀ ਦੇ ਅੱਤਵਾਦੀ ਲਿੰਕ ਨੂੰ ਕੀਤਾ ਖਾਰਜ। ਕਿਹਾ ਇਸ ਨਾਂ ਦਾ ਕੋਈ ਵੀ ਵਿਅਕਤੀ ਬ੍ਰਿਟਿਸ਼ ਫੌਜ ਦੇ ਵਿੱਚ ਨਹੀਂ। ਪੰਜਾਬ ਪੁਲਿਸ ਨੇ ਧਮਾਕਿਆਂ ਦੇ ਪਿੱਛੇ ਬ੍ਰਿਟਿਸ਼ ਫੌਜੀ ਜਗਜੀਤ ਸਿੰਘ ਦਾ ਹੱਥ ਹੋਣ ਦਾ ਜਤਾਇਆ ਸੀ ਸ਼ੱਕ। ਯੂਪੀ ਤੋਂ ਅੱਤਵਾਦੀਆਂ ਦੀਆਂ ਮ੍ਰਿਤਕ ਦੇਹਾਂ ਪੰਜਾਬ ਲਿਆਰੀ ਐਂਬੂਲੈਂਸ ਹਾਦਸੇ ਦਾ ਸ਼ਿਕਾਰ। ਅਣਪਛਾਤੇ ਵਾਹਨ ਦੇ ਨਾਲ ਹੋਈ ਟੱਕਰ, ਲਾਸ਼ਾਂ ਨੂੰ ਦੂਜੀ ਐਂਬੂਲੈਂਸ ਦੇ ਵਿੱਚ ਟ੍ਰਾਂਸਫਰ ਕਰ ਪੰਜਾਬ ਕੀਤਾ ਗਿਆ ਰਵਾਨਾ। ਤਰਨਤਾਰਨ ਦੇ ਵਿੱਚ encounter ਤੋਂ ਬਾਅਦ ਅੱਤਵਾਦੀ ਲੰਡਾ ਦੇ ਤਿੰਨ ਬਦਮਾਸ਼ ਗ੍ਰਿਫਤਾਰ। ਫਾਇਰਿੰਗ ਦੌਰਾਨ ਦੋ ਬਦਮਾਸ਼ਾਂ ਦੇ ਪੈਰਾਂ ਦੇ ਵਿੱਚ ਲੱਗੀਆਂ ਗੋਲੀਆਂ, ਕਈ ਅਪਰਾਧਿਕ ਵਾਰਦਾਤਾਂ ਵਿੱਚ ਸਨ ਸ਼ਾਮਿਲ। ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਵੱਡਾ ਹਾਦਸਾ, ਭਾਰਤੀ ਫੌਜ ਦਾ ਵਾਹਨ ਤਿੰਨ ਸੌ ਫੁੱਟ ਡੂੰਘੀ ਖੱਡ ਦੇ ਵਿੱਚ ਡਿੱਗਿਆ, ਪੰਜ ਜਵਾਨਾਂ ਦੀ ਮੌਤ, ਪੰਜ ਜ਼ਖਮੀ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਇੱਕ ਮਹੀਨਾ ਹੋਇਆ ਪੂਰਾ। ਡਾਕਟਰਾਂ ਦੇ ਮੁਤਾਬਿਕ ਨਾਜ਼ੁਕ ਬਣੀ ਹੋਈ ਹੈ ਹਾਲਤ। ਐਮਐਸਪੀ ਗਰੰਟੀ ਕਾਨੂੰਨ ਦੇ ਲਈ ਖਨੌਰੀ ਬਾਰਡਰ ਤੇ ਕਰ ਰਹੇ ਨੇ ਸੰਘਰਸ਼। ਮਰਨ ਵਰਤ ਦੇ ਵਿਚਾਲੇ ਡੱਲੇਵਾਲ ਨੇ ਪੀਐਮ ਨੂੰ ਲਿਖੀ ਚਿੱਠੀ, ਕਿਹਾ ਨਾ ਮੰਨੀਆਂ ਮੰਗਾਂ ਤਾਂ ਮੋਰਚੇ ਵਾਲੀ ਥਾਂ ਤੇ ਹੀ ਤਿਆਗ ਦੇਵਾਂਗਾ ਪ੍ਰਾਣ। ਕਿਸਾਨਾਂ ਦੀ ਭਾਵਨਾ ਦਾ ਕੀਤਾ ਜਾਵੇ ਸਤਿਕਾਰ। ਫਤਿਹਗੜ੍ਹ ਸਾਹਿਬ 'ਚ ਅੱਜ ਤੋਂ ਸ਼ਹੀਦੀ ਜੋੜਮੇਲ ਦੀ ਸ਼ੁਰੂਆਤ, ਵੱਡੀ ਗਿਣਤੀ ਵਿੱਚ ਗੁਰੂ ਘਰ ਪਹੁੰਚ ਰਹੀ ਹੈ ਸੰਗਤ। ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਕੀਤਾ ਜਾ ਰਿਹਾ ਸਜਦਾ। ਦੁਨੀਆ ਭਰ ਦੇ ਵਿੱਚ ਕ੍ਰਿਸਮਸ ਦੀਆਂ ਰੌਣਕਾਂ, ਗਿਰਜਾ ਘਰਾਂ ਦੇ ਵਿੱਚ ਵਿਸ਼ੇਸ਼ ਰੌਣਕਾਂ, ਵਾਦੀਆਂ ਦੇ ਵਿੱਚ ਬਰਫ਼ਬਾਰੀ ਦੇ ਵਿਚਾਲੇ ਮਨਾਇਆ ਜਾ ਰਿਹਾ ਹੈ ਕ੍ਰਿਸਮਸ ਦਾ ਜਸ਼ਨ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। UK ਨੇ ਪੰਜਾਬ ਪੁਲਿਸ ਦੇ ਦਾਅਵਿਆਂ ਨੂੰ ਨਕਾਰ ਦਿੱਤਾ ਹੈ, ਖਾਰਜ ਕਰ ਦਿੱਤਾ ਹੈ। ਬ੍ਰਿਟਿਸ਼ ਫੌਜੀ ਦੇ ਅੱਤਵਾਦੀ ਲਿੰਕ ਨੂੰ ਖਾਰਜ ਕੀਤਾ ਗਿਆ। ਇਸ ਨਾਂ ਦਾ ਕੋਈ ਵੀ ਵਿਅਕਤੀ ਬ੍ਰਿਟਿਸ਼ ਫੌਜ ਦੇ ਵਿੱਚ ਨਹੀਂ ਹੈ, ਜੋ UK ਦਾ ਪੱਖ ਸਾਹਮਣੇ ਆਇਆ ਹੈ। ਧਮਾਕਿਆਂ ਦੇ ਪਿੱਛੇ ਬ੍ਰਿਟਿਸ਼ ਫੌਜੀ ਜਗਜੀਤ ਸਿੰਘ ਦਾ ਹੱਥ ਹੋਣ ਦਾ ਦਰਅਸਲ ਸ਼ੱਕ ਜਤਾਇਆ ਗਿਆ ਸੀਗਾ, ਤਾਂ ਇਸ ਦੇ ਵਿਚਾਲੇ UK ਦੇ ਵੱਲੋਂ ਪੰਜਾਬ ਪੁਲਿਸ ਦੇ ਦਾਅਵਿਆਂ ਨੂੰ ਜੋ ਕਿ ਨਕਾਰ ਦਿੱਤਾ ਗਿਆ, ਬ੍ਰਿਟਿਸ਼ ਫੌਜੀ ਦੇ ਅੱਤਵਾਦੀ ਲਿੰਕ ਨੂੰ ਖਾਰਜ ਕੀਤਾ ਗਿਆ। UK ਦਾ ਜੋ ਬਿਆਨ ਹੈ, UK ਦਾ ਕਹਿਣਾ ਹੈ ਕਿ ਇਸ ਨਾਂ ਦਾ ਕੋਈ ਵੀ ਵਿਅਕਤੀ ਬ੍ਰਿਟਿਸ਼ ਫੌਜ ਦੇ ਵਿੱਚ ਨਹੀਂ ਹੈ। ਦਰਅਸਲ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਿਛਲੇ ਦਿਨਾਂ ਦੌਰਾਨ ਜੋ ਕਿ ਪੁਲਿਸ ਥਾਣਿਆਂ ਦੇ ਵਿੱਚ ਧਮਾਕੇ ਹੋਏ, ਸ਼ੱਕੀ ਚੀਜ਼ਾਂ ਜੋ ਕਿ ਬਰਾਮਦ ਕੀਤੀਆਂ ਗਈਆਂ, ਤਾਂ ਇਸ ਦੇ ਵਿਚਾਲੇ ਪੰਜਾਬ ਦੇ ਡੀਜੀਪੀ ਦੇ ਵੱਲੋਂ ਜੋ ਕਿ ਇਹ ਸ਼ੱਕ ਜਤਾਇਆ ਗਿਆ ਸੀ, ਖਦਸ਼ਾ ਜਤਾਇਆ ਗਿਆ ਸੀਗਾ ਕਿ ਇਹਨਾਂ ਧਮਾਕਿਆਂ ਦੇ ਪਿੱਛੇ ਬ੍ਰਿਟਿਸ਼ ਫੌਜੀ ਜਗਜੀਤ ਸਿੰਘ ਦਾ ਹੱਥ ਹੋ ਸਕਦਾ ਹੈ। ਤਾਂ ਇਸ ਤੋਂ ਬਾਅਦ ਚ UK ਦਾ ਕਹਿਣਾ ਹੈ ਕਿ ਇਸ ਨਾਂ ਦਾ ਕੋਈ ਵੀ ਵਿਅਕਤੀ ਬ੍ਰਿਟਿਸ਼ ਫੌਜ ਦੇ ਵਿੱਚ ਨਹੀਂ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਮਨੋਜ, ਇੱਕ ਪਾਸੇ ਪੰਜਾਬ ਦੇ ਡੀਜੀਪੀ ਇਹ ਵੱਡਾ ਦਾਅਵਾ ਕਰਦੇ ਨੇ, ਪਰ UK ਦੇ ਵੱਲੋਂ ਇਹਨਾਂ ਦਾਅਵਿਆਂ ਨੂੰ ਹੀ ਖਾਰਜ ਕਰ ਦਿੱਤਾ ਗਿਆ। ਕੀ ਕੋਈ ਜਾਣਕਾਰੀ?
ਦੇਖੋ ਪਰਮਿੰਦਰ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਹੈ। ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਪੰਜਾਬ ਦੇ ਡੀਜੀਪੀ ਵੱਲੋਂ ਇੱਕ ਜਾਣਕਾਰੀ ਦਿੱਤੀ ਗਈ ਸੀ ਕਿ ਤਿੰਨ ਜਿਹੜੇ ਅਪਰਾਧੀਆਂ ਦਾ encounter ਹੋਇਆ, ਜਿਹਦੇ ਵਿੱਚ ਜਿਹੜੇ ਗੁਰਦਾਸਪੁਰ ਦੇ ਰਹਿਣ ਵਾਲੇ ਹੈ ਔਰ ਉਹਨਾਂ ਦੇ ਲਗਾਤਾਰ ਲਿੰਕ ਸਾਹਮਣੇ ਆ ਰਿਹਾ ਹੈ, ਜਿਸ ਤਰ੍ਹਾਂ ਉਹਨਾਂ ਦੇ ਪਿਛਲੇ ਦਿਨਾਂ ਹਮਲੇ ਕੀਤੇ ਪੁਲਿਸ ਚੌਂਕੀ ਔਰ ਉਹਨਾਂ ਕੋਲੋਂ ਰਾਈਫਲ, ਗਲੋਕ ਪਿਸਟਲ, ਜਿੰਦਾ ਕਾਰਤੂਸ, ਇਹ ਸਾਰੇ ਪਿੱਛੇ ਉਹਨਾਂ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ ਸ਼ੱਕ ਹੈ ਕਿ ਜਗਜੀਤ ਸਿੰਘ ਦੋ ਹਜ਼ਾਰ ਦਸ ਦੇ ਵਿੱਚ ਤਰਨਤਾਰਨ ਦਾ ਰਹਿਣ ਵਾਲਾ, ਜਿਹੜਾ ਦੋ ਹਜ਼ਾਰ ਦਸ ਦੇ ਵਿੱਚ UK ਚਲ ਗਿਆ ਸੀ ਔਰ ਉੱਥੋਂ ਇਹੀ ਖਬਰ ਸੀ ਕਿ UK ਫੌਜ ਦੇ ਵਿੱਚ ਉਹ ਭਰਤੀ ਹੋਇਆ। ਲੇਕਿਨ ਹੁਣ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ UK ਮਿਨਿਸਟਰੀ ਆਫ ਡਿਫੈਂਸ ਵੱਲੋਂ ਇਹਦੇ ਵਿੱਚ ਸਾਫ਼ ਤੌਰ ਤੇ ਨਕਾਰ ਦਿੱਤਾ ਗਿਆ, ਨਾ ਹੀ ਸਾਡੇ ਕੋਲ ਇਸ ਤਰ੍ਹਾਂ ਇਸ ਨਾਂ ਦਾ ਕੋਈ ਜਿਹੜਾ ਫੌਜ ਸੀਗਾ ਔਰ ਨਾ ਹੀ ਕੋਈ ਭਰਤੀ ਹੋਇਆ। ਹੁਣ ਇਸ ਸਾਰੀ ਇਨਵੈਸਟੀਗੇਸ਼ਨ, ਹਾਲਾਂਕਿ ਡੀਜੀਪੀ ਹੁਣ ਕਹਿੰਦੇ ਨਜ਼ਰ ਆ ਰਹੇ ਨੇ ਕਿ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੇ ਹੋ, ਪ੍ਰੋਟੋਕਾਲ ਦੇ ਹਿਸਾਬ ਨਾਲ ਅਸੀਂ ਸਾਰਾ ਕੰਮ ਕਰ ਰਹੇ, ਕਿਉਂਕਿ ਇਹਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਇੱਕ ਤਰਨ ਤਾਰਨ ਦੇ ਵਿੱਚ ਜਿਹੜਾ ਐਲਈਡੀ ਹੋਰ ਵੀ ਜਿਹੜੀ ਚੀਜ਼ਾਂ ਫੜਿਆ ਗਿਆ ਸੀਗਾ ਇੱਕ ਰਣਜੀਤ ਨਾਂ ਦਾ, ਉਹਦੇ ਵਿੱਚ ਵੀ ਰਣਜੀਤ ਜਗਜੀਤ ਸਿੰਘ ਦਾ ਨਾਂ ਸਾਹਮਣੇ ਆਇਆ ਸੀਗਾ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਇੱਕੀ ਨਵੰਬਰ ਦੇ ਵਿੱਚ ਗ੍ਰੇਨੇਡ ਜਿਹੜੇ ਹੈਗੇ ਉਹ ਰਿਕਵਰ ਕੀਤੇ ਗਏ ਸੀ, ਪਿਸਟਲ ਰਿਕਵਰ ਕੀਤੇ ਗਏ ਸੀ ਔਰ ਇੱਕ ਅਰੈਸਟ ਕੀਤਾ ਗਿਆ ਸੀਗਾ ਰਣਜੀਤ ਸਿੰਘ ਨਾਂ ਦਾ, ਉਹ ਵੀ ਤਰਨ ਤਾਰਨ ਦਾ ਰਹਿਣ ਵਾਲਾ ਸੀਗਾ।
ਜੀ
ਉਹਦੇ ਵਿੱਚ ਵੀ ਜਿਹੜੀ ਪੁੱਛਗਿੱਛ ਹੋਈ ਸੀ ਉਹਦੇ ਵਿੱਚ ਵੀ ਜਗਜੀਤ ਸਿੰਘ ਦਾ ਨਾਂ ਸਾਹਮਣੇ ਆਇਆ ਸੀਗਾ। ਤੇ ਹਾਲਾਂਕਿ ਕਈ ਜਿਹੜੀ ਚੀਜ਼ਾਂ ਹੈ ਜਿਹਦੇ ਵਿੱਚ ਜਗਜੀਤ ਸਿੰਘ ਦਾ ਨਾਂ ਸਾਹਮਣੇ ਆਇਆ, ਜਿਹੜੀ ਪੁਲਿਸ ਕੋਲ ਜਾਣਕਾਰੀ ਹੈ, ਜਿਹੜੀ ਡੀਜੀਪੀ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਸੀ ਕਿ ਜਗਜੀਤ ਸਿੰਘ ਜੋ ਕਿ ਫੰਡਿੰਗ ਕਰਦਾ ਹੈ, UK 'ਚ ਬਹਿ ਕੇ ਫੰਡਿੰਗ ਕਰਦਾ, ਔਰ ਪੁਲਿਸ ਨੂੰ ਸ਼ੱਕ ਹੈ ਕਿ ਉਹ ਉੱਥੇ ਜਿਹੜਾ ਫੌਜ 'ਚ ਭਰਤੀ ਹੋਇਆ ਸੀਗਾ ਜਾ ਕੇ ਦੋ ਹਜ਼ਾਰ ਦਸ ਦੇ ਵਿੱਚ ਗਿਆ ਸੀਗਾ। ਹਾਲਾਂਕਿ ਹੁਣ UK ਮਿਨਿਸਟਰੀ ਆਫ ਡਿਫੈਂਸ ਤਾਂ ਡਿਨਾਈ ਕਰਦੀ ਨਜ਼ਰ ਆ ਰਹੀ ਹੈ, ਬਿਲਕੁਲ ਉਹਨਾਂ ਵੱਲੋਂ ਡਿਨਾਈ ਕਰ ਦਿੱਤਾ ਗਿਆ, ਲੇਕਿਨ ਪੰਜਾਬ ਪੁਲਿਸ ਜ਼ਰੂਰ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਪੂਰਾ ਪ੍ਰੋਟੋਕਾਲ ਦੇ ਹਿਸਾਬ ਨਾਲ ਔਰ ਕਈ ਚੀਜ਼ਾਂ ਦੇ ਕੋਲ ਉਹਨਾਂ ਦੇ ਕੋਲ ਜਿਹੜੀ ਪ੍ਰੂਫਸ ਨੇ ਜਾਂ ਹੋਰ ਵੀ ਚੀਜ਼ਾਂ ਨੂੰ ਲੈ ਕੇ, ਕਿਉਂਕਿ ਇਹਦੇ ਵਿੱਚ ਦੋ ਤਿੰਨ ਜਿਹੜੇ ਲੋਕਾਂ ਦਾ ਨਾਂ ਸਾਹਮਣੇ ਆ ਰਿਹਾ ਜੋ ਕਿ ਪੂਰਾ ਇਹ ਹੈਂਡਲ ਕਰ ਰਹੇ, ਜਿਹਦੇ ਵਿੱਚ ਰਣਜੀਤ ਸਿੰਘ ਦਾ ਨਾਂ ਸਾਹਮਣੇ ਆ ਰਿਹਾ, ਫਤਿਹ ਸਿੰਘ ਦਾ ਨਾਂ ਸਾਹਮਣੇ ਆ ਰਿਹਾ, ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ।
ਜੀ
ਤਾਂ ਹੁਣ ਇਹਦੇ ਵਿੱਚ ਪੁਆਇੰਟ ਟੂ ਪੁਆਇੰਟ ਇਨਵੈਸਟੀਗੇਸ਼ਨ, ਹੋਰ ਵੀ ਕਈ ਕਲੂ, ਹੋਰ ਵੀ ਕਈ ਜਿਹੜੇ ਅਕਿਊਜ਼ ਫੜੇ ਗਏ ਨੇ, ਐਸੋਸੀਏਟ ਫੜੇ ਗਏ ਨੇ, ਉਹਨਾਂ ਦੀ ਪੁੱਛਗਿੱਛ ਵੀ ਕਈ ਚੀਜ਼ਾਂ ਦਾ ਨਾਂ ਸਾਹਮਣੇ ਆ ਰਿਹਾ, ਉਸ ਨੂੰ ਲੈ ਕੇ ਹੁਣ ਪੁਲਿਸ ਕੰਮ ਕਰ ਰਹੀ ਹੈ।
ਠੀਕ ਹੈ ਜੀ ਜੀ ਆ ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ UK ਨੇ ਪੰਜਾਬ ਪੁਲਿਸ ਦੇ ਦਾਅਵਿਆਂ ਨੂੰ ਨਕਾਰ ਦਿੱਤਾ ਹੈ, ਬ੍ਰਿਟਿਸ਼ ਫੌਜੀ ਦੇ ਅੱਤਵਾਦੀ ਲਿੰਕ ਨੂੰ ਖਾਰਜ ਕੀਤਾ ਗਿਆ। UK ਦਾ ਕਹਿਣਾ ਹੈ ਕਿ ਇਸ ਨਾਂ ਦਾ ਕੋਈ ਵੀ ਵਿਅਕਤੀ ਬ੍ਰਿਟਿਸ਼ ਫੌਜ ਦੇ ਵਿੱਚ ਨਹੀਂ ਹੈ। ਦਰਅਸਲ ਧਮਾਕਿਆਂ ਦੇ ਪਿੱਛੇ ਬ੍ਰਿਟਿਸ਼ ਫੌਜੀ ਜਗਜੀਤ ਸਿੰਘ ਦਾ ਹੱਥ ਹੋਣ ਦਾ ਜੋ ਕਿ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਖਦਸ਼ਾ ਜਤਾਇਆ ਗਿਆ, ਸ਼ੱਕ ਜਤਾਇਆ ਗਿਆ, ਤਾਂ ਉਸ ਦੇ ਬਾਅਦ UK ਦੇ ਵੱਲੋਂ ਆਪਣਾ ਪੱਖ ਸਪਸ਼ਟ ਕੀਤਾ ਗਿਆ। UK ਦਾ ਕਹਿਣਾ ਹੈ ਕਿ ਇਸ ਨਾਂ ਦਾ ਕੋਈ ਵੀ ਵਿਅਕਤੀ ਬ੍ਰਿਟਿਸ਼ ਫੌਜ ਦੇ ਵਿੱਚ ਨਹੀਂ ਹੈ। ਤਾਂ ਉੱਥੇ ਜਗਜੀਤ ਸਿੰਘ ਦਾ ਪਰਿਵਾਰ ਵੀ ਸਾਹਮਣੇ ਆਇਆ। ਜਗਜੀਤ ਸਿੰਘ ਦੇ ਨਾਲ ਸਾਡਾ ਕੋਈ ਵੀ ਰਿਸ਼ਤਾ ਨਹੀਂ ਹੈ, ਪਰਿਵਾਰ ਦਾ ਪੱਖ ਸਾਹਮਣੇ ਆਇਆ। ਪਰਿਵਾਰ ਦਾ ਕਹਿਣਾ ਹੈ ਕਿ ਜਗਜੀਤ ਦੇ ਨਾਲ ਉਹਨਾਂ ਦਾ ਕੋਈ ਵੀ ਰਿਸ਼ਤਾ ਨਹੀਂ ਹੈ। ਅੰਤਰਜਾਤੀ ਵਿਆਹ ਤੋਂ ਬਾਅਦ ਜਗਜੀਤ ਨੂੰ ਬੇਦਖਲ ਕਰ ਦਿੱਤਾ ਗਿਆ। ਜਗਜੀਤ ਦੇ ਅੱਤਵਾਦੀ ਲਿੰਕ ਦੀ ਨਿਰਪੱਖ ਜਾਂਚ ਹੋਵੇ। ਪਰਿਵਾਰ ਨੇ ਇਹ ਵੀ ਮੰਗ ਕੀਤੀ ਹੈ ਕਿ ਜਗਜੀਤ ਦੇ ਅੱਤਵਾਦੀ ਲਿੰਕ ਦੀ ਨਿਰਪੱਖ ਜਾਂਚ ਕੀਤੀ ਜਾਵੇ। ਤਾਂ ਅਲੱਗ-ਅਲੱਗ ਤਰ੍ਹਾਂ ਦੇ ਹੁਣ ਪ੍ਰਤੀਕਰਮ ਸਾਹਮਣੇ ਆ ਰਹੇ, ਜਿੱਥੇ ਕਿ ਇੱਕ ਪਾਸੇ UK ਦੇ ਵੱਲੋਂ ਪੰਜਾਬ ਪੁਲਿਸ ਦੇ ਦਾਅਵਿਆਂ ਨੂੰ ਖਾਰਜ ਕੀਤਾ ਗਿਆ, ਦੂਜੇ ਪਾਸੇ ਜਗਜੀਤ ਸਿੰਘ ਦਾ ਪਰਿਵਾਰ ਜੋ ਕਿ ਸਾਹਮਣੇ ਆਇਆ। ਪਰਿਵਾਰ ਦਾ ਪੱਖ ਹੈ ਕਿ ਜਗਜੀਤ ਦੇ ਨਾਲ ਸਾਡਾ ਕੋਈ ਰਿਸ਼ਤਾ ਨਹੀਂ ਹੈ, ਅੰਤਰਜਾਤੀ ਵਿਆਹ ਤੋਂ ਬਾਅਦ ਜਗਜੀਤ ਨੂੰ ਬੇਦਖਲ ਕਰ ਦਿੱਤਾ ਗਿਆ ਤੇ ਜਗਜੀਤ ਦੇ ਅੱਤਵਾਦੀ ਲਿੰਕ ਦੀ ਨਿਰਪੱਖ ਜਾਂਚ ਹੋਵੇ, ਪਰਿਵਾਰ ਦੇ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਹੈ।
ਡੀਜੀਪੀ ਗੌਰਵ ਯਾਦਵ ਵੱਲੋਂ ਤੇਈ ਦਸੰਬਰ ਨੂੰ ਇੱਕ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦੱਸਦੀ ਹੈ ਕਿ ਇੱਕ ਨਾਮ ਲੈ ਗ੍ਰਨੇਡ ਹਮਲੇ ਹੋ ਰਹੇ ਨੇ, ਉਸ ਗਤੀਆਂ ਦੇ ਵਿੱਚ ਜਗਜੀਤ ਸਿੰਘ ਦਾ ਨਾਮ ਜਿਹੜਾ ਕਿ ਸਾਹਮਣੇ ਆ ਰਿਹਾ, ਜੋ ਕਿ ਬ੍ਰਿਟਿਸ਼ ਆਰਮੀ ਦੇ ਵਿੱਚ ਜੌਬ ਕਰਦਾ ਹੈ ਔਰ ਇਸ ਵਕਤ ਉਹਨਾਂ ਦੇ ਘਰ ਝਬਾਲ ਵਿਖੇ ਮੌਜੂਦ ਆ। ਗੱਲਬਾਤ ਕਰ ਲੈਂਦੇ ਉਹਨਾਂ ਦੇ ਪਰਿਵਾਰ ਨਾਲ। ਇਹ ਜਿਹੜੇ ਨਾਮ ਜਿਵੇਂ ਡੀਜੀਪੀ ਗੌਰਵ ਯਾਦਵ ਹੋਣਾ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਦੱਸਿਆ ਕਿ ਇਹ ਗਤੀਆਂ ਵਿਧੀਆਂ ਵਿੱਚ ਤੁਹਾਡਾ ਬੇਟਾ ਸ਼ਾਮਲ ਹੈ। ਤੁਹਾਡਾ ਬੇਟਾ ਕੀ ਉਹਦਾ ਨਾਮ ਹੈ ਔਰ ਕਦੋਂ ਤੋਂ ਇੱਥੋਂ ਜਾ ਚੁੱਕਾ ਹੈ?
ਸਾਡਾ ਬੇਟਾ ਨਾਮ ਦਾ ਜਗਜੀਤ ਸਿੰਘ ਸੀਗਾ। ਜਦੋਂ ਗਿਆ ਸੀਗਾ ਉਦੋਂ ਉੱਥੇ ਬ੍ਰਿਟਿਸ਼ ਆਰਮੀ 'ਚ ਗਿਆ ਸੀਗਾ।
ਜੀ।
ਬਾਅਦ ਚ ਉੱਥੇ ਦੋ ਹਜ਼ਾਰ ਦਸ ਚ ਚਲੇ ਗਿਆ ਸੀ, ਗਿਆਰਾਂ ਵਿੱਚ ਭਰਤੀ ਹੋ ਗਿਆ, ਲਾਸਟ ਵਿੱਚ ਕਿਤੇ ਬਾਰਾਂ ਜਾਂ ਭਰਤੀ ਹੋਇਆ ਹੋਗਾ।
ਹੂੰ
ਉਹਦੇ ਬਾਅਦ ਉਹ ਅਸੀਂ ਉੱਥੇ ਸਾਨੂੰ ਵੀ ਉੱਥੇ ਆਇਆ ਸੀ ਚਾਂਸ ਜਾਣ ਦਾ, ਅਸੀਂ ਗਏ ਸੀ ਉਦੋਂ ਉਦੋਂ ਕੋਈ ਇਹੋ ਜਿਹਾ ਚਾਂਸ ਨਹੀਂ ਗਾ।
ਹੂੰ
ਲੇਕਿਨ ਜਿਹੜਾ ਆਰਮੀ 'ਚ ਭਰਤੀ ਹੋ ਗਿਆ ਉੱਥੇ, ਉਹ ਕ- ਕਦੋਂ ਜਦੋਂ ਇੱਥੋਂ ਗਿਆ ਵਾ ਦੋ ਹਜ਼ਾਰ ਦਸ ਚ ਗਿਆ, ਉਹ ਜੇਕਰ ਉਹਦੇ ਕੇਸ ਹੁੰਦਾ ਤਾਂ ਪਹਿਲੀ ਵਾਰ ਤੇ ਗ- ਬਾਹਰ ਜਾ ਨਹੀਂ ਸਕਦਾ ਸੀਗਾ।
ਹੂੰ
ਦੋ ਹਜ਼ਾਰ ਬਾਰਾਂ 'ਚ ਜਦੋਂ ਦੋ ਹਜ਼ਾਰ ਦਸ 'ਚ ਗਿਆ ਸੀ, ਉਹਦੇ ਬਾਅਦ ਗਿਆਰਾਂ ਭਰਤੀ ਖੁੱਲੀ ਤੇ ਬਾਰਾਂ ਮੈਨੂੰ ਆਂਦਾ ਡੈਡੀ ਵੀ ਮੈਂ ਭਰਤੀ ਹੋ ਜਾ। ਮੈਂ ਹੋ ਜਾ ਤੇ ਪੱਕਾ ਤੇ ਹੁੰਦਾ ਨਹੀਂ, ਕਰ ਲਓ ਭਰਤੀ ਹੋ ਜਾਓ।
ਬਿਲਕੁਲ।
ਫਿਰ ਉਹ ਭਰਤੀ ਹੋ ਗਿਆ ਉੱਥੇ ਜਾ ਕੇ।
ਹੂੰ
ਉਹਦੇ ਬਾਅਦ ਉਹ ਅਫਗਾਨਿਸਤਾਨ ਲੜਾਈ ਚਲੇ ਗਿਆ। ਤਿੰਨ ਲੜਾਈਆਂ ਉਹਨੇ ਲੜੀਆਂ ਨੇ ਉਧਰ ਬਾਹਰਲੇ ਦੇਸ਼ਾਂ 'ਚ ਜਾ ਕੇ।
ਅੱਛਾ।
ਹਾਂਜੀ।
ਤੇ ਜਗਜੀਤ ਸਿੰਘ ਨਾਲ ਤੁਹਾਡੀ ਗੱਲਬਾਤ ਹੁਣ ਹੁੰਦੀ ਆ ਜਾਂ ਕਿ
ਨਹੀਂ, ਹੁਣ ਨਹੀਂ ਹੁੰਦੀ ਗੱਲ, ਬੜੇ ਦਿਨ ਹੋ ਗਏ ਸਾਡੇ ਨਾਲ ਗੱਲ ਹੋਈ ਨਹੀਂ ਆ।
ਗੱਲ ਹੋਈ ਸੀ?
ਪਹਿਲੀ ਗੱਲ ਤਾਂ ਮੈਂ ਉਹਦਾ ਫੋਨ ਨਹੀਂ ਚੁੱਕਦਾ।
ਕਾਰਨ ਕਾਰਨ
ਕਾਰਨ ਕਿ ਉਹ ਵੀ ਅਸੀਂ ਬੇਦਖਲ ਕੀਤਾ ਆ। ਉਹਨੇ ਵਿਆਹ ਕਰਾਇਆ ਸੀਗਾ ਦੋ ਹਜ਼ਾਰ ਸੋਲਾਂ 'ਚ, ਉਹਦੇ ਬਾਅਦ ਅਸੀਂ ਫੋਨ ਨਹੀਂ ਚੁੱਕਿਆ।
ਅੱਛਾ।
ਦੋ ਹਜ਼ਾਰ ਸੋਲਾਂ 'ਚ ਉਹਨੇ ਵਿਆਹ ਕਰਾ ਲਿਆ, ਸਾਡੀ ਮਰਜ਼ੀ ਤੋਂ ਬਿਨਾਂ ਵਿਆਹ ਕਰਾਇਆ।
ਤੁਹਾਡੀ ਮਰਜ਼ੀ ਤੋਂ ਬਿਨਾਂ?
ਉਹਦੇ ਬਾਅਦ ਅਸੀਂ ਬੇਦਖਲ ਕਰਤਾ।
ਅੱਛਾ।
ਅਸੀਂ ਉਹਦੇ ਬਾਅਦ ਗੱਲ ਹੀ ਨਹੀਂ ਕਰਦੇ ਉਹਦੇ ਨਾਲ।
ਜਿਵੇਂ ਤੁਸੀਂ ਵੀ ਸੁਣੀ ਹੋਣੀ ਆ, ਜਿਵੇਂ ਵੀਡੀਓ ਤੁਹਾਡੇ ਕੋਲ ਵੀ ਆਈ ਹੋਣੀ ਆ, ਜਿਹਦੇ ਵਿੱਚ ਨਾਮ ਲਿਆ ਜਾ ਰਿਹਾ ਕਿ ਜਗਜੀਤ ਸਿੰਘ ਉਸ ਜਿਹੜੇ ਹਮਲੇ ਹੋ ਰਹੇ ਨੇ ਗ੍ਰਨੇਡ ਥਾਣਿਆਂ ਚੌਂਕੀਆਂ ਤੇ, ਉਸ ਦੇ ਵਿੱਚ ਮਾਸਟਰ ਮਾਈਂਡ।
ਇਹ ਕੰਮ ਗਲਤ ਆ ਜੀ, ਕਿਉਂਕਿ ਕਰਦਾ ਕੋਈ ਇਹ ਕੰਮ ਗਲਤ ਆ।
ਹਾਂ। ਹੂੰ
ਡੀਜੀਪੀ ਸਾਹਿਬ ਨੂੰ ਵੀ ਚਾਹੀਦਾ ਵਾ ਇਹ ਕੰਮ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਜੋ ਇੰਸ਼ੋਰ ਚੀਜ਼ ਆ, ਪਿਓਰ ਚੀਜ਼, ਮੰਨ ਲਓ ਸਾਹਮਣੇ ਆਉਂਦੀ ਚੀਜ਼ ਆ, ਉਹਨੂੰ ਬ- ਕਰਨਾ ਚਾਹੀਦਾ, ਫੜਨਾ ਚਾਹੀਦਾ ਬੰਦੇ ਨੂੰ।
ਤੇ ਜਾਂਚ ਵੀ ਹੋਣੀ ਚਾਹੀਦੀ ਹੈ।
ਜਾਂਚ ਹੋਣੀ ਚਾਹੀਦੀ ਹੈ ਜੀ, ਇਹਦੀ ਜਾਂਚ ਵੀ।
ਹਾਂ।